ਇੱਕੀ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਰੰਗ ਦੁੱਧ ਤੋਂ ਵੀ ਗੋਰਾ ਹੋ ਜਾਵੇਗਾ। ਅਗਰ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਇਸ ਕਰੀਮ ਨੂੰ ਬਣਾ ਕੇ ਤੁਸੀਂ ਚਿਹਰੇ ਤੇ ਲਗਾਉਂਦੇ ਹੋ ਤਾਂ ਤੁਹਾਡਾ ਚਿਹਰਾ ਬਿਲਕੁਲ ਗੋਰਾ ਚਿੱਟਾ ਹੋ ਜਾਏਗਾ। ਇੱਕ ਵੀ ਨਾਗਾ ਨਹੀਂ ਪਾਣਾ ਤੇ ਪੂਰੇ ਮਤਲਬ ਕਿ ਨਾਈਟ ਨੂੰ ਤੁਸੀਂ ਇਹ ਕਰੀਮ ਲਗਾਣੀ ਹੈ ਤੇ ਤੁਹਾਡਾ ਚਿਹਰਾ ਦੇਖਿਓ ਇੰਨਾ ਗੋਰਾ ਚਿੱਟਾ ਹੋ ਜਾਵੇਗਾ, ਸਾਰੀ ਸਮੱਸਿਆ ਦੂਰ ਹੋ ਜਾਵੇਗੀ। ਇੱਕ ਵਾਰੀ ਬਣਾ ਕੇ ਇਹਨੂੰ ਬੈੱਡ ਦੀ ਡਰੋ ਤੇ ਰੱਖ ਲਓ, ਰਾਤ ਨੂੰ ਸੌਣ ਲੱਗਿਆ ਬਸ ਦੋ ਚਾਰ ਬੂੰਦਾਂ ਲੈਣੀਆਂ ਨੇ ਤੇ ਇਹਨੂੰ ਤੁਸੀਂ ਆਪਣੇ ਚਿਹਰੇ ਤੇ ਅਪਲਾਈ ਕਰਨਾ ਹੈ। ਬਣਾਉਣੀ ਕਿਸ ਤਰੀਕੇ ਨਾਲ ਹੈ ਤੇ ਬਣਾਈ ਕਿਹਦੇ ਨਾਲ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਸਿਰਫ ਦੋ ਤਿੰਨ ਚੀਜ਼ਾਂ ਹੀ ਨੇ, ਜ਼ਿਆਦਾ ਚੀਜ਼ਾਂ ਨਹੀਂ ਹੈਗੀਆਂ। ਤੇ ਇਹ ਜਿਹੜੀ ਹੁਣ ਸਰਦੀ ਸਟਾਰਟ ਹੋ ਰਹੀ ਹੈ, ਸਰਦੀ ਦੇ ਵਿੱਚ ਸਾਰੇ ਹੀ ਚਾਹੁੰਦੇ ਨੇ ਸਾਨੂੰ ਕੋਈ ਇੱਦਾਂ ਦੀ ਕਰੀਮ ਹੋਵੇ, ਸਾਡਾ ਚਿਹਰਾ ਜਿਹੜਾ ਖੁਸ਼ਕ ਹੋ ਜਾਂਦਾ, ਸਾਰਾ ਸਾਡਾ ਚਿਹਰਾ ਜਿਹੜਾ ਰੁੱਖਾ ਹੋ ਜਾਂਦਾ ਹੈ, ਵੀ ਉਹ ਜਿਹੜਾ ਹੈ ਸੋਫਟ ਕਿੱਦਾਂ ਰਵੇ ਤੇ ਮੁਲਾਇਮ ਕਿੱਦਾਂ ਰਹੇ ਤੇ ਸਾਡਾ ਜਿਹੜਾ ਰੰਗ ਹੈ ਗੋਰਾ ਚਿੱਟਾ ਕਿੱਦਾਂ ਰਵੇ। ਕਿਉਂਕਿ ਸਰਦੀ ਸਟਾਰਟ ਹੁੰਦੀ ਹੈ, ਕਦੀ ਸਾਨੂੰ ਧੁੱਪ ਚੰਗੀ ਲੱਗਦੀ, ਕਦੀ ਸਾਨੂੰ ਛਾਂ ਚੰਗੀ ਲੱਗਦੀ, ਤੇ ਉਹਦੇ ਨਾਲ ਸਾਡੀ ਜਿਹੜੀ ਸਕਿਨ ਹੈ ਨਾ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰ ਸਕਿਨ ਕਾਲੀ ਕਾਲੀ ਲੱਗਣ ਲੱਗ ਜਾਂਦੀ, ਕਈ ਵਾਰ ਸਕਿਨ ਸਾਡੀ ਫਟੀ ਲੱਗਣ ਲੱਗ ਜਾਂਦੀ, ਨਜ਼ਰ ਆ ਜਾਂਦੀ ਹੈ, ਕਈ ਵਾਰ ਸਾਡੀ ਸਕਿਨ ਦੀ ਜਿਹੜੀ ਰੰਗਤ ਹੈ ਨਾ ਉਹ ਕਿਤੇ ਨਾ ਕਿਤੇ ਗੁੰਮ ਹੋ ਜਾਂਦੀ ਹੈ। ਤੇ ਇਸ ਕਰੀਮ ਨੂੰ ਬਣਾ ਕੇ ਤੁਸੀਂ ਅਗਰ ਇਸ ਤਰੀਕੇ ਨਾਲ ਆਪਣੇ ਬੈੱਡ ਦੀ ਡਰੋ ਤੇ ਰੱਖ ਲੈਣੀ ਹੈ, ਰਾਤ ਨੂੰ ਤੁਸੀਂ ਕੀ ਕਰਨਾ, ਸੌਣ ਲੱਗਿਆਂ ਆਪਣੇ ਚਿਹਰੇ ਤੇ ਅਪਲਾਈ ਕਰਨੀ ਹੈ। ਬਣਾਉਣੀ ਕਿਸ ਤਰੀਕੇ ਨਾਲ ਹੈ ਤੁਹਾਡੇ ਨਾਲ ਸਾਰਾ ਪ੍ਰੋਸੈਸ ਜਿਹੜਾ ਕਰਦੇ ਹਾਂ ਸ਼ੇਅਰ। ਚੈਨਲ ਤੇ ਜਿਹੜੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਫੁੱਲ ਵਾਚ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ ਤੇ ਇਸ ਕਰੀਮ ਨੂੰ ਬਣਾ ਕੇ ਤੁਸੀਂ ਜ਼ਰੂਰ ਆਪਣੇ ਚਿਹਰੇ ਤੇ ਲਗਾਉਣਾ। ਬੱਚੇ ਵੀ ਲਗਾ ਸਕਦੇ, ਵੱਡੇ ਲਗਾ ਸਕਦੇ, ਛੋਟੇ ਲਗਾ ਸਕਦੇ, ਕਿਸੇ ਵੀ ਏਜ ਵਿੱਚ ਉਹ ਮੁੰਡੇ ਕੁੜੀਆਂ ਸਾਰੇ ਹੀ ਇਹਨੂੰ ਲਗਾ ਕੇ ਆਪਣੇ ਚਿਹਰੇ ਨੂੰ ਬਹੁਤ ਮਤਲਬ ਖੂਬਸੂਰਤ ਤੇ ਯੰਗ ਰੱਖ ਸਕਦੇ ਹੋ। ਚਲੋ ਜੀ, ਪਹਿਲਾਂ ਤਾਂ ਦੱਸਦੇ ਹਾਂ ਵੀ ਇਹਨੂੰ ਬਣਾਉਣਾ ਕਿਸ ਤਰੀਕੇ ਨਾਲ, ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਤੇ ਚਲੋ ਜੀ ਚੱਲਦੇ ਹਾਂ ਆਪਣੇ ਕਿਚਨ 'ਚ। ਤੇ ਇਸ ਕਰੀਮ ਨੂੰ ਬਣਾਉਣ ਲਈ ਤੁਸੀਂ ਕੀ ਲੈਣਾ ਹੈ, ਸੱਤ ਤੋਂ ਅੱਠ ਬਦਾਮ ਲੈ ਲਓ ਤੇ ਉਹਨੂੰ ਪੂਰੀ ਰਾਤ ਨੂੰ ਭੇ ਕੇ ਰੱਖ ਦੇਣੇ ਆ। ਤੇ ਜਦੋਂ ਇਹ ਪੂਰੀ ਤਰੀਕੇ ਨਾਲ ਭਿੱਜ ਜਾਂਦੇ ਆ, ਫੁੱਲ ਜਾਂਦੇ ਆ ਤੇ ਇਹਦਾ ਸਿਲਕਾ ਬੜੀ ਆਸਾਨੀ ਦੇ ਨਾਲ ਉਤਰ ਜਾਂਦਾ। ਤੁਸੀਂ ਦੇਖ ਸਕਦੇ ਹੋ ਇਹਨੂੰ ਆਪਾਂ ਚੰਗੀ ਤਰ੍ਹਾਂ ਸਿਲਕਿਆਂ ਨੂੰ ਉਤਾਰ ਲਿਆ ਹੈ। ਤੇ ਬਦਾਮ ਥੋੜ੍ਹੇ ਨੇ, ਇਸ ਕਰਕੇ ਆਪਾਂ ਮਿਕਸੀ ਗ੍ਰੈਂਡ ਵਿੱਚ ਗ੍ਰੈਂਡ ਨਹੀਂ ਕਰਨੇ, ਕਿਉਂਕਿ ਥੋੜ੍ਹੇ ਹੁੰਦੇ ਨੇ ਫਿਰ ਉਹ ਚੰਗੀ ਤਰ੍ਹਾਂ ਗ੍ਰੈਂਡ ਨਹੀਂ ਹੁੰਦੇ। ਇਹਨੂੰ ਕਿਸੇ ਵੀ ਇਸ ਤਰੀਕੇ ਨਾਲ ਕਿਸੇ ਵੀ ਛੋਟੇ ਜਿਹੇ ਚੱਟੂ ਦੇ ਵਿੱਚ ਇਹਨੂੰ ਕੁੱਟ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਕੁੱਟ ਲਵੋ। ਕੁੱਟਣ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਮਹੀਨ ਕਰਨ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ ਹੈ, ਦੇਖੋ ਇਸ ਤਰੀਕੇ ਨਾਲ ਪੂਰੇ ਤਰੀਕੇ ਨਾਲ ਕਟੀ ਜਾਣਾ ਹੈ। ਤੇ ਉਸ ਤੋਂ ਬਾਅਦ ਤੁਸੀਂ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਪਾ ਲੈਣਾ। ਗੁਲਾਬ ਜਲ ਪਾ ਕੇ ਤੇ ਉਹ ਥੋੜ੍ਹਾ ਜਿਹਾ ਪਤਲਾ ਹੋ ਜਾਵੇਗਾ ਤੇ ਫਿਰ ਤੁਸੀਂ ਇਸ ਤਰੀਕੇ ਨਾਲ ਕੋਈ ਵੀ ਪੌਣੀ ਲੈ ਲਓ, ਚਾਹ ਪੌਣੀ ਦੇ ਵਿੱਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਛਾਣ ਲੈਣਾ। ਤੇ ਕਿਉਂਕਿ ਜਿਹੜਾ ਆਪਾਂ ਨੂੰ ਇਹਦਾ ਰਸ ਹੈ ਨਾ, ਇਹਦਾ ਪਲਪ ਹੈ ਨਾ, ਉਹ ਚਾਹੀਦਾ ਹੈ। ਤੇ ਬਾਕੀ ਜਿਹੜਾ ਇਹ ਤੁਸੀਂ ਖਰਾਬ ਨਹੀਂ ਕਰਨਾ, ਜਿਹੜਾ ਮੰਨ ਲਓ ਆਪਾਂ ਬਦਾਮ ਜਿਹੜਾ ਪੀਸਿਆ ਹੋਇਆ ਹੈ ਇਹ ਸੱਟਣਾ ਨਹੀਂ ਹੈਗਾ, ਇਹਨੂੰ ਤੁਸੀਂ ਕੀ ਕਰ ਸਕਦੇ, ਇਹਨੂੰ ਸਕਰੱਬ ਦੇ ਕੰਮ ਲੈ ਸਕਦੇ ਹੋ। ਉਹ ਮੈਂ ਬਾਅਦ ਚੋਂ ਦੱਸਦੀ ਹਾਂ, ਪਹਿਲਾਂ ਤੁਸੀਂ ਕਰੀਮ ਬਣਾਉਣ ਦੀ ਵਿਧੀ ਦੇਖ ਲਓ। ਬਦਾਮਾਂ ਦਾ ਕੱਢ ਲਿਆ ਆਪਾਂ ਅਰਕ, ਉਹਦੇ ਵਿੱਚ ਪਾਏ ਹਨ ਦੋ ਚਾਰ ਬੂੰਦਾਂ ਆਪਾਂ ਪਾ ਲਈਆਂ ਨੇ ਬਦਾਮ ਰੋਗਨ ਦੀਆਂ, ਤੇ ਫਿਰ ਪਾ ਲਈ ਆਪਾਂ ਐਲੋਵੀਰਾ ਜੈਲ ਦੋ ਚਮਚੇ ਭਰ ਕੇ। ਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਹਿਲਾਉਣਾ, ਓਨਾ ਦੇਰ ਹਿਲਾਉਣਾ ਜਿੰਨੀ ਦੇਰ ਇਹ ਕਰੀਮ ਤਰ੍ਹਾਂ ਨਹੀਂ ਬਣ ਜਾਂਦੀ।
ਕਿਉਂਕਿ ਜਿਹੜੀ ਐਲੋਵੇਰਾ ਜੈਲ ਹੁੰਦੀ ਹੈ, ਕਰੀਮ ਬਣਾ ਦਿੰਦੀ ਹੈ, ਕਰੀਮੀ ਟੈਕਸਚਰ ਲਿਆ ਦਿੰਦੀ ਹਰ ਚੀਜ਼ ਦੇ ਵਿੱਚ, ਤੇ ਇਹ ਆਪਾਂ ਨੂੰ ਬਾਜ਼ਾਰ ਵਾਲੀ ਹੀ ਚਾਹੀਦੀ ਹੈ। ਫਿਰ ਤੁਸੀਂ ਕੋਈ ਵੀ ਖਾਲੀ ਡੱਬੀ ਲੈ ਲਓ, ਕੋਈ ਵੀ ਕਰੀਮਾਂ ਦੀਆਂ ਖਾਲੀ ਡੱਬੀਆਂ ਆਪਣੇ ਘਰੇ ਪਈਆਂ ਹੁੰਦੀਆਂ ਨੇ, ਤੇ ਇਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਤੇ ਬਾਕੀ ਤੁਸੀਂ ਹੋਰ ਵੀ ਐਲੋਵੇਰਾ ਪਾਣੀ ਚਾਹੁੰਦੇ ਹੋ, ਐਲੋਵੇਰਾ ਤਾਂ ਪਾ ਸਕਦੇ ਹੋ। ਇਸ ਤਰੀਕੇ ਨਾਲ ਹਿਲਾ ਕੇ ਇਹਨੂੰ ਕਰੀਮ ਬਣਾ ਲੈਣੀ ਹੈ। ਬਣ ਕੇ ਬਹੁਤ ਵਧੀਆ ਕਰੀਮ ਸਾਡੀ ਹੋ ਗਈ ਰੈਡੀ।
ਹਾਂਜੀ, ਸਾਰੀ ਵਿਧੀ ਤੁਸੀਂ ਦੇਖ ਲਈ ਹੈ ਕਿਸ ਤਰੀਕੇ ਨਾਲ ਇਹ ਬਣਾਉਣੀ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਹੋ ਜਾਂਦੀ ਹੈ ਰੈਡੀ। ਜਿਸ ਤਰੀਕੇ ਨਾਲ ਮੈਂ ਦੱਸੀ, ਉਸੇ ਤਰੀਕੇ ਨਾਲ ਇਹ ਕਰੀਮ ਬਣਾ ਕੇ ਤੁਸੀਂ ਕਰਨੀ ਰੈਡੀ। ਤੇ ਇਹ ਜਿਹੜੇ ਆਪਣੇ ਜਿਹੜੇ ਬਦਾਮ ਸੀਗੇ, ਜਿਹੜੇ ਆਪਾਂ ਉਹ ਜਦੋਂ ਆਪਾਂ ਕੁੱਟੇ ਆ ਤੇ ਉਹਦਾ ਜਿਹੜਾ ਵੇਸਟ ਬਚਦਾ ਹੈ, ਇਹਨੂੰ ਸੱਟਣਾ ਨਹੀਂ ਹੈਗਾ। ਇਹ ਤੁਸੀਂ ਸਕਰਬ ਦੇ ਡੇਲੀ ਤੁਸੀਂ ਆਪਣੇ ਚਿਹਰੇ ਤੇ ਇਹਦੇ ਨਾਲ ਸਕਰਬ ਕਰਨੀ ਹੈ। ਇਹਨੂੰ ਫ੍ਰਿਜ ਦੇ ਵਿੱਚ ਰੱਖ ਲਓ, ਥੋੜਾ ਜਿਹਾ ਕੱਢਿਆ, ਚਿਹਰੇ ਤੇ ਸਵੇਰੇ ਸਵੇਰੇ ਉੱਠਦਿਆਂ ਹੀ ਇਹਦਾ ਸਕਰਬ ਕੀਤਾ, ਤੁਸੀਂ ਦੇਖਿਓ ਦੁੱਗਣਾ ਨਿਖਾਰ ਹੋ ਜਾਏਗਾ। ਰਾਤ ਨੂੰ ਤੁਹਾਡੇ ਇਹ ਕਰੀਮ ਲੱਗੀ ਹੋਵੇਗੀ ਤੇ ਦਿਨ ਨੂੰ ਤੁਹਾਡੇ ਇਸ ਬਦਾਮ ਦੇ ਨਾਲ ਸਕਰਬ ਜਿਹੜਾ ਉਹ ਹੋ ਜਾਏਗਾ। ਇਹਦੇ ਵਿੱਚ ਥੋੜਾ ਜਿਹਾ ਤੁਸੀਂ ਨਾ ਚਾਵਲਾਂ ਦਾ ਆਟਾ ਮਿਕਸ ਕਰ ਲਿਓ, ਜੇ ਚਾਵਲਾਂ ਦਾ ਆਟਾ ਹੈਗਾ ਨਾ, ਥੋੜਾ ਜਿਹਾ ਇਹਦੇ ਵਿੱਚ ਮਿਕਸ ਕਰ ਲਿਓ, ਚਾਹੇ ਸੂਜੀ ਮਿਕਸ ਕਰ ਲਿਓ। ਤੇ ਇਹਨੂੰ ਇਦਾਂ ਹੀ ਬਣਾ ਕੇ ਤੁਸੀਂ ਇਹਨੂੰ ਰੱਖੀ ਰੱਖਣਾ ਹੈ ਆਪਣੇ ਫ੍ਰਿਜ ਦੇ ਵਿੱਚ। ਥੋੜਾ ਜਿਹਾ ਕੱਢਣਾ, ਸਕਰਬ ਕਰਨੀ ਹੈ ਤੇ ਫੇਸ ਨੂੰ ਵਾਸ਼ ਕਰ ਲਓ। ਤੁਸੀਂ ਦੇਖਿਓ, ਨਿਖਾਰ ਦੇਖਿਓ, ਦਿਨ ਬਾਅਦ ਦਿਨ ਤੁਹਾਡੀ ਸਕਿਨ ਇੰਨੀ ਗੋਰੀ ਚਿੱਟੀ ਹੋ ਜਾਵੇਗੀ। ਤੇ ਕਰੀਮ ਤੁਸੀਂ ਦੇਖ ਲਓ, ਆਹ ਹੈਗੀ ਹੈ ਕਰੀਮ ਬਣ ਕੇ ਹੋ ਗਈ ਰੈਡੀ। ਆ ਦੇਖੋ, ਬਹੁਤ ਹੀ ਪਿਆਰੀ ਜਿਹੀ ਕਰੀਮ ਬਣ ਕੇ ਰੈਡੀ ਹੋ ਗਈ। ਇਦਾਂ ਦੀਆਂ ਡੱਬੀਆਂ, ਕੋਈ ਵੀ ਡੱਬੀ ਤੁਹਾਡੇ ਕੋਲ ਖਾਲੀ ਹੋਵੇ, ਕਿਸੇ ਵੀ ਡੱਬੀ ਦੇ ਵਿੱਚ ਇਸ ਤਰ੍ਹਾਂ ਸਟੋਰ ਕਰਕੇ ਤੁਸੀਂ ਰੱਖ ਸਕਦੇ ਹੋ। ਤੇ ਆ ਦੇਖੋ, ਬਹੁਤ ਹੀ ਪਿਆਰੀ ਜਿਹੀ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਰਾਤ ਨੂੰ ਤੁਸੀਂ ਕੀ ਕਰਨਾ, ਸੌਣ ਲੱਗੇ ਇਸ ਤਰੀਕੇ ਨਾਲ ਆਪਣੇ ਫੇਸ ਨੂੰ ਵਾਸ਼ ਕਰਕੇ, ਧੋ ਕੇ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਤੇ ਇਸ ਕਰੀਮ ਨੂੰ ਇਸ ਤਰੀਕੇ ਨਾਲ ਅਪਲਾਈ ਕਰਨਾ ਹੈ। ਤੁਸੀਂ ਦੇਖਿਓ ਇੰਨਾ ਨਿਖਾਰ, ਇੰਨੀ ਸਕਿਨ ਗੋਰੀ। ਤੁਸੀਂ ਦਿਨੇ ਵੀ ਲਗਾ ਸਕਦੇ ਹੋ, ਅਗਰ ਤੁਸੀਂ ਕੰਮਕਾਰ ਕਰ ਰਹੇ ਹੋ ਨਾ, ਦਿਨੇ ਵੀ ਤੁਸੀਂ ਇਹ ਲਗਾ ਸਕਦੇ ਹੋ। ਨਹੀਂ ਹੈਗਾ ਕਿ ਰਾਤ ਨੂੰ ਲਗਾਣੀ ਹੈ, ਦਿਨੇ ਵੀ ਤੁਸੀਂ ਇਸ ਕਰੀਮ ਦਾ ਇਸਤੇਮਾਲ ਕਰ ਸਕਦੇ ਹੋ। ਤੇ ਤੁਸੀਂ ਦੇਖਣਾ ਤਾਂ ਦਿਨ ਬ ਦਿਨ ਤੁਹਾਡੀ ਸਕਿਨ ਇੰਨੀ ਗੋਰੀ ਚਿੱਟੀ ਹੋ ਜਾਵੇਗੀ, ਇੰਨੀ ਰੰਗਤ ਨਿਖਰੇਗੀ ਨਾ ਕਿ ਜਿਹੜੀਆਂ ਲੱਖਾਂ ਹਜ਼ਾਰਾਂ ਔਰਤਾਂ ਜਿਹੜੇ ਇੰਨੇ ਪੈਸੇ ਵੇਸਟ ਕਰਦੀਆਂ ਨੇ, ਇੰਨੇ ਇੰਨੇ ਮਹਿੰਗੇ ਪ੍ਰੋਡਕਟ ਮੰਗਾਉਂਦੀਆਂ ਨੇ, ਇੰਨੀ ਇੰਨੀ ਮਹਿੰਗੀ ਕਰੀਮ ਮੰਗਾਉਂਦੀਆਂ ਨੇ, ਅਸਰ ਬਿਲਕੁਲ ਵੀ ਨਹੀਂ ਉਹ ਕਰਦੀਆਂ ਹੈਗੀਆਂ ਤੇ ਪੈਸੇ ਵੀ ਖਰਾਬ ਜਾਂਦੇ ਆ ਤੇ ਸਕਿਨ ਵੀ ਖਰਾਬ ਹੁੰਦੀ ਹੈ। ਤੇ ਇਹ ਜਿਹੜੀ ਨੈਚੁਰਲ ਤੁਹਾਨੂੰ ਕਰੀਮ ਦੱਸੀ ਹੈ, ਬਦਾਮ ਵਾਲੀ ਕਰੀਮ, ਬਦਾਮ ਦੇ ਵਿੱਚ ਤੁਸੀਂ ਦੇਖਿਆ ਦੋ ਚੀਜ਼ਾਂ ਹੀ ਮਿਕਸ ਕੀਤੀਆਂ ਨੇ, ਜਿਹੜਾ ਬਦਾਮ ਰੋਗਨ ਹੁੰਦਾ ਉਹ ਵਾਲਾ ਔਰ aloe vera gel. Aloe vera gel ਜਿਹੜੀ ਉਹ ਕਰੀਮੀ ਥਿੰਕ ਦੇ ਦਿੰਦੀ ਆਪਾਂ ਨੂੰ, ਤੇ ਇਸ ਕਰਕੇ ਉਹ ਪਾਣੀ ਬਹੁਤ ਜ਼ਰੂਰੀ ਹੈ। ਦੇਖੋ, ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ ਤੇ ਮਸਾਜ ਤੁਸੀਂ ਇਸ ਤਰੀਕੇ ਨਾਲ ਕਰਿਆ ਕਰੋ, ਤੁਹਾਡੇ ਰਿੰਕਲ, ਤੁਹਾਡੀ ਝੁਰੜੀਆਂ ਵੀ ਬਿਲਕੁਲ ਠੀਕ ਹੋ ਜਾਣਗੀਆਂ। ਸਕਿਨ ਦੇ ਅੰਦਰ ਤੱਕ ਜਾ ਕੇ ਤੁਹਾਡੀ ਸਕਿਨ ਨੂੰ ਇੱਕਦਮ ਕਲੀਨ ਕਰ ਦੇਗੀ। ਇਸ ਤਰੀਕੇ ਨਾਲ ਤੁਸੀਂ ਦਸ ਦਸ ਗਿਣਦਿਆਂ ਮਸਾਜ ਕਰਨੀ, ਇਸ ਤਰੀਕੇ ਨਾਲ ਗਿਣ ਲੈਣੇ ਨੇ। ਫਿਰ ਤੁਸੀਂ ਇਸ ਤਰੀਕੇ ਨਾਲ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦੇਖੋ, ਇਸ ਤਰੀਕੇ ਨਾਲ ਸਟੈਪ ਸਟੈਪ ਕਰਨੇ ਨੇ, ਫਿਰ ਇਸ ਤਰੀਕੇ ਨਾਲ ਕਰਨੇ ਨੇ। ਦਸ ਦੀ ਗਿਣਤੀ ਗਿਣਦਿਆਂ ਤੱਕ ਤੁਸੀਂ ਇਹ ਵਾਲੇ ਸਟੈਪ ਕਰਨੇ ਨੇ, ਤਾਂ ਜੋ ਤੁਹਾਡੇ ਰਿੰਕਲ ਜਿਹੜੇ ਤੁਸੀਂ ਦੇਖਿਓ ਜੀ, ਜਿਨ੍ਹਾਂ ਦੇ ਰਿੰਕਲ ਆ ਗਏ ਨੇ ਨਾ, ਜਿਨ੍ਹਾਂ ਦੀ ਸਕਿਨ ਲੂਜ ਹੋ ਗਈ, ਝੁਰੜੀਆਂ ਆ ਗਈਆਂ ਨੇ, ਤੇ ਕਿੱਦਾਂ ਠੀਕ ਹੁੰਦੀ ਹੈ, ਠੀਕ ਹੈ। ਇਸ ਤਰੀਕੇ ਨਾਲ ਮਸਾਜ ਕਰਿਆ ਕਰੋ।
ਤੇ ਜਿਹੜੀ ਇਹ ਕਰੀਮ ਹੈ ਨਾ, ਇੱਕਦਮ ਅੰਦਰ ਤੱਕ ਸਮਾ ਜਾਂਦੀ ਹੈ, ਸਕਿਨ ਦੇ ਅੰਦਰ ਤੱਕ ਚਲ ਜਾਂਦੀ ਹੈ ਤੇ ਸਕਿਨ ਤੇ ਇੰਨਾ ਵਧੀਆ ਗਲੋ ਆਉਂਦਾ ਹੈ ਕਿ ਤੁਸੀਂ ਹੈਰਾਨ ਹੋ ਜਾਓਗੇ ਕਿ ਵਾਕਿਆ ਹੀ ਇਹਨਾਂ ਦੀਆਂ ਮਹਿੰਗੀਆਂ ਕਰੀਮਾਂ ਜਿਹੜੀਆਂ ਨੇ ਇਹਦੇ ਅੱਗੇ ਫੇਲ ਨੇ ਇਸ ਕਰੀਮ ਦੇ ਅੱਗੇ। ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਕੋਈ ਚਿਪਚਿਪਾਹਟ ਨਹੀਂ ਹੈਗੀ, ਕੋਈ ਓਪਰਾਪਨ ਨਹੀਂ ਲੱਗ ਰਿਹਾ ਕਿਸੇ ਚਿਹਰੇ ਤੇ ਕੀ ਲਗਾਇਆ। ਬਿਲਕੁਲ ਦੇਖੋ ਤੁਹਾਡੇ ਸਾਹਮਣੇ ਲਾਈਵ ਪ੍ਰੂਫ, ਚਿਹਰਾ ਦੇਖੋ ਕਿੰਨਾ ਚਮਕ ਰਿਹਾ ਹੈ, ਬਿਲਕੁਲ ਬ੍ਰਾਈਟ ਹੋ ਗਿਆ ਹੈ। ਇਸ ਤਰੀਕੇ ਨਾਲ ਅਗਰ ਤੁਸੀਂ ਡੇਲੀ ਲਗਾਉਣਾ ਸ਼ੁਰੂ ਕਰ ਦੋਗੇ ਨਾ, ਇੱਕੀ ਦਿਨ ਦੇ ਵਿੱਚ ਵਿੱਚ, ਯਾਨੀ ਕਿ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਤੁਹਾਡਾ ਰੰਗ ਇੰਨਾ ਗੋਰਾ ਹੋ ਜਾਵੇਗਾ ਕਿ ਤੁਸੀਂ ਹੈਰਾਨ ਹੋ ਜਾਓਗੇ ਕਿ ਵਾਕਈ ਕਰੀਮ ਬਹੁਤ ਵਧੀਆ ਹੈ। ਤੇ ਇਸ ਕਰੀਮ ਨੂੰ ਤੁਸੀਂ ਬਣਾ ਕੇ ਆਪਣੇ ਚਿਹਰੇ ਤੇ ਅਪਲਾਈ ਕਰੋ। ਇੱਕੀ ਦਿਨ ਲਈ ਬਣਾ ਕੇ ਤੁਸੀਂ ਇਸ ਤਰੀਕੇ ਨਾਲ ਰੱਖ ਸਕਦੇ ਹੋ। ਤੁਸੀਂ ਚਾਹੋ ਤਾਂ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ। ਕਈ ਵਾਰ ਧੁੱਪ ਦਾ ਹਲੇ ਮੌਸਮ ਹੈਗਾ ਏ, ਫਰਿੱਜ ਵਿੱਚ ਰੱਖ ਦਿਓ, ਕੋਈ ਖਰਾਬ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦੀ। ਤੇ ਤੁਸੀਂ ਜਦੋਂ ਵੀ ਆਪਣੇ ਰਾਤ ਨੂੰ ਬਿਸਤਰੇ ਤੇ ਜਾਣਾ ਏ ਤੇ ਆਪਣਾ ਫੇਸ ਵਾਸ਼ ਕਰਨਾ ਏ, ਤੇ ਇਸ ਤਰੀਕੇ ਨਾਲ ਕੱਢੀ ਤੇ ਲਗਾ ਲਈ, ਠੀਕ ਹੈ। ਤੇ ਦਸ ਗਿਣਤੀ ਗਿਣਦਿਆਂ ਤੱਕ ਜਿਵੇਂ ਮੈਂ ਤੁਹਾਨੂੰ ਕਹਿ ਰਹੀ ਹਾਂ, ਇਸ ਤਰੀਕੇ ਨਾਲ ਮਸਾਜ ਕਰਿਆ ਕਰੋ ਤੇ ਤੁਹਾਡੀ ਆਹ ਚੀਜ਼ਾਂ ਵੀ ਨਹੀਂ ਢਿਲਕਣ ਲੱਗੀਆਂ ਔਰ ਮੱਥੇ ਤੇ ਵੀ ਰਿੰਕਲ ਨਹੀਂ ਆਉਣ ਲੱਗੇ। ਆਹ ਚੀਜ਼ਾਂ ਤੇ ਜਿਹੜੀਆਂ ਝੁਰੜੀਆਂ ਨੇ ਬਿਲਕੁਲ ਠੀਕ ਹੋ ਜਾਣਗੀਆਂ, ਰੰਗ ਵੀ ਗੋਰਾ ਹੋਵੇਗਾ, ਟੈਨਿੰਗ ਵਗੈਰਾ ਸਾਰੀ ਖਤਮ ਹੋ ਜਾਵੇਗੀ, ਛਾਈਆਂ ਝੁਰੜੀਆਂ ਬਿਲਕੁਲ ਜੜ੍ਹ ਤੋਂ ਹੀ ਖਤਮ ਹੋ ਜਾਣਗੀਆਂ, ਸ਼ੀਸ਼ੇ ਵਾਂਗੂ ਤੁਹਾਡਾ ਚਿਹਰਾ ਚਮਕਣ ਲੱਗ ਜਾਏਗਾ। ਸਾਰੇ ਹੀ ਪੁੱਛਣਗੇ ਤੁਹਾਨੂੰ ਕਿ ਤੁਸੀਂ ਚਿਹਰੇ ਤੇ ਕੀ ਲਗਾਉਂਦੇ ਹੋ ਕਿ ਤੁਹਾਡਾ ਚਿਹਰਾ ਦਿਨ ਬ ਦਿਨ ਨਿਖਰੀ ਜਾਂਦਾ ਹੈ। ਜਦੋਂ ਕੋਈ ਆਪਾਂ ਨੂੰ ਪੁੱਛਦਾ ਹੈ ਨਾ ਕਿ ਤੁਸੀਂ ਚਿਹਰੇ ਤੇ ਕੀ ਲਗਾਉਂਦੇ ਹੋ, ਚਿਹਰਾ ਬਹੁਤ ਵਧੀਆ ਹੈ, ਤੇ ਉਸ ਤੋਂ ਉਦੋਂ ਮਤਲਬ ਕਿ ਬਹੁਤ ਖੁਸ਼ੀ ਹੁੰਦੀ ਮਨ ਨੂੰ ਕਿ ਸਾਡੇ ਚਿਹਰੇ ਤੇ ਕੋਈ ਨਜ਼ਰ ਆ ਰਿਹਾ ਕਿ ਜਿਹੜਾ ਅਗਲਾ ਬੰਦਾ ਸਾਡੀ ਤਾਰੀਫ ਕਰ ਰਿਹਾ ਹੈ, ਠੀਕ ਹੈ। ਤੇ ਫਿਰ ਤੁਸੀਂ ਮੇਰੇ ਚੈਨਲ ਦਾ ਨਾਮ ਦੱਸ ਦਿਓ ਕਿ ਉੱਥੇ ਜਾਓ ਤੇ ਤੁਹਾਨੂੰ ਬਹੁਤ ਵਧੀਆ ਵਧੀਆ ਰੈਮਡੀ ਦੇਖਣ ਨੂੰ ਮਿਲਣਗੀਆਂ ਜਿਹੜੀ ਤੁਹਾਡੀ ਸਕਿਨ ਨੂੰ ਇੱਕਦਮ ਨਿਖਾਰਨ ਵਿੱਚ ਬਹੁਤ ਕਾਰਗਰ ਨੇ। ਤੇ ਇਸ ਕਰੀਮ ਨੂੰ ਬਣਾ ਕੇ ਤੁਸੀਂ ਆਪਣੇ ਚਿਹਰੇ ਤੇ ਇਸ ਤਰੀਕੇ ਨਾਲ ਲਗਾ ਸਕਦੇ ਹੋ। ਉਮੀਦ ਹੈ ਕਿ ਵੀਡੀਓ ਤੁਹਾਨੂੰ ਬਹੁਤ ਅੱਛੀ ਲੱਗੀ ਹੋਣੀ ਹੈ। ਅੱਛੀ ਲੱਗੀ ਹੋਵੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ। ਔਰ ਇਹ ਵਾਲਾ ਸਕਰਬ ਜਿਹੜਾ ਮੈਂ ਤੁਹਾਨੂੰ ਦੱਸਿਆ, ਇਹ ਭੁੱਲਣਾ ਨਹੀਂ ਕਰਨਾ, ਠੀਕ ਹੈ। ਜਦੋਂ ਆਪਾਂ ਛਾਣ ਲੈਣਾ ਤੇ ਬਦਾਮਾਂ ਦਾ ਬਚ ਜਾਂਦਾ ਨਾ ਪੂਰਾ ਝੂਰਾ ਜਿਹਾ, ਇਹਨੂੰ ਸਕਰਬ ਸਕਰਬ ਦੇ ਕੰਮ ਲੈਣਾ ਆਪਾਂ, ਠੀਕ ਹੈ। ਜਿਨ੍ਹਾਂ ਤੇ ਛਾਈਆਂ ਨੇ ਬਿਲਕੁਲ ਠੀਕ ਹੋ ਜਾਣਗੇ, ਰੰਗ ਗੋਰਾ ਹੋ ਜਾਵੇਗਾ। ਤੇ ਇਹ ਤੁਸੀਂ ਸਟੋਰ ਕਰਕੇ ਇੱਦਾਂ ਰੱਖ ਲੈਣਾ ਹੈ ਤੇ ਆਪਣੇ ਚਿਹਰੇ ਤੇ ਸਵੇਰੇ ਸਵੇਰੇ ਉੱਠਦਿਆਂ ਹੀ ਸਕਰਬ ਦੇ ਕੰਮ ਲੈਣਾ ਹੈ, ਠੀਕ ਹੈ। ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। ਅਗਰ ਕੋਈ ਵੀ ਤੁਸੀਂ ਆਪਣੇ ਤੁਹਾਡੇ ਚਿਹਰੇ ਤੇ ਪ੍ਰੋਬਲਮ ਹੈ, ਕਿਸੇ ਵੀ ਮਤਲਬ ਕਿ ਕੋਈ ਵੀ ਪ੍ਰੋਬਲਮ, ਵਾਲਾਂ ਤੇ ਪ੍ਰੋਬਲਮ ਹੈ, ਹੇਅਰ ਤੇ ਪ੍ਰੋਬਲਮ ਹੈ, ਕੋਈ ਚਿਹਰੇ ਤੇ ਪ੍ਰੋਬਲਮ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਇੱਕ ਮੇਰੀ ਭੈਣ ਪੁੱਛ ਰਹੇ ਸੀ ਕਿ ਦੀਦੀ ਸਾਡੇ ਵਾਲ ਬਹੁਤ ਝੜਦੇ ਨੇ ਔਰ ਲੰਬੇ ਨਹੀਂ ਹੁੰਦੇ ਪਏ। ਮੈਂ ਵੈਸੇ ਵੀਡੀਓ ਪਾਤੀ ਤੇਲ ਦੀ, ਉਹ ਤੇਲ ਬਣਾ ਕੇ ਤੁਸੀਂ ਇਸਤੇਮਾਲ ਕਰੋ, ਤੁਹਾਡੇ ਵਾਲ ਜਿਹੜੇ ਝੜਨੇ ਬੰਦ ਹੋ ਜਾਣਗੇ ਔਰ ਲੰਬੇ ਵੀ ਹੋ ਜਾਣਗੇ। ਔਰ ਜਿਨ੍ਹਾਂ ਦੇ ਸਮੇਂ ਤੋਂ ਪਹਿਲਾਂ ਚਿੱਟੇ ਹੋਣੇ ਸ਼ੁਰੂ ਹੋ ਗਏ ਨੇ, ਕਾਲੇ ਵੀ ਸ਼ੁਰੂ ਹੋ ਜਾਣੇ ਨੇ ਹੁਣੇ ਹੌਲੀ ਹੌਲੀ, ਠੀਕ ਹੈ। ਕਿਉਂਕਿ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਥੋੜ੍ਹਾ ਟਾਈਮ ਲੈਂਦੀਆਂ ਨੇ, ਪਰ ਹੁੰਦੀਆਂ ਬਹੁਤ ਵਧੀਆ ਨੇ। ਤੇ ਜ਼ਰੂਰ ਤੁਸੀਂ ਅਪਲਾਈ ਕਰਿਆ ਕਰੋ, ਕੋਈ ਜ਼ਿਆਦੀਆਂ ਮਹਿੰਗੀਆਂ ਨਹੀਂ ਹੁੰਦੀਆਂ, ਘਰੇ ਹੀ ਸਮਾਨ ਪਿਆ ਹੁੰਦਾ ਆਪਣੇ ਜਿਹੜਾ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ। ਚਲੋ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। Bye bye.